ਤੇ ਬਿਜਲੀ ਸਪਲਾਈ ਨਾ ਹੋਣ ਕਾਰਨ ਲੋਕਾਂ ਦਾ ਪਾਰਾ ਚੜ ਗਿਆ। ਜੀ ਹਾਂ, ਲੋਕਾਂ ਦਾ ਇਲਜ਼ਾਮ ਹੈ ਕਿ ਕਈ ਦਿਨਾਂ ਤੋਂ ਉਹਨਾਂ ਦੇ ਘਰਾਂ ਵਿੱਚ ਬਿਜਲੀ ਸਪਲਾਈ ਨਹੀਂ ਆ ਰਹੀ, ਜਿਸ ਕਾਰਨ ਦੇਰ ਰਾਤ ਅੱਕੇ ਹੋਏ ਲੋਕਾਂ ਨੇ ਹਾਈਵੇ ਜਾਮ ਕਰ ਦਿੱਤਾ ਅਤੇ ਰੋਡ ਜਾਮ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਛਿਆਹਠ ਕੇਵੀ ਸਬ ਸਟੇਸ਼ਨ ਦੇ ਬਾਹਰ ਲੋਕਾਂ ਨੇ ਭਾਰੀ ਹੰਗਾਮਾ ਕੀਤਾ, ਸੜਕ ਤੇ ਜਾਮ ਲਗਾ ਦਿੱਤਾ ਗਿਆ, ਲੋਕ ਸੜਕ ਦੇ ਵਿਚਕਾਰ ਬੈਠ ਗਏ, ਜਿਸ ਕਾਰਨ ਰਾਹਗੀਰ ਵੀ ਪਰੇਸ਼ਾਨ ਹੁੰਦੇ ਨਜ਼ਰ ਆਏ। ਦੇਰ ਰਾਤ ਸੜਕ ਦੇ ਦੋਵੇਂ ਪਾਸੇ ਵਾਹਨਾਂ ਦੀਆਂ ਲੰਮੀਆਂ ਕਤਾਰਾਂ ਲੱਗ ਗਈਆਂ, ਜਿਸ ਕਾਰਨ ਵਾਹਨ ਚਾਲਕ ਲੋਕਾਂ ਖਿਲਾਫ ਸ਼ਿਕਾਇਤ ਕਰਦੇ ਵੀ ਨਜ਼ਰ ਆਏ। ਪਰ ਇਸ ਦੌਰਾਨ ਸਥਾਨਕ ਵਾਸੀਆਂ ਦਾ ਕਹਿਣਾ ਸੀ ਕਿ ਕਈ ਦਿਨ ਤੋਂ ਉਹਨਾਂ ਦੇ ਇਲਾਕੇ ਵਿੱਚ ਲੰਮੇ ਬਿਜਲੀ ਦੇ ਕੱਟ ਲਾਏ ਜਾ ਰਹੇ ਨੇ, ਜਿਸ ਕਾਰਨ ਉਹਨਾਂ ਨੂੰ ਦਿਨ ਰਾਤ ਪਰੇਸ਼ਾਨ ਹੋਣਾ ਪੈ ਰਿਹਾ ਹੈ। ਤੇ ਬਟਾਲਾ ਜਲੰਧਰ ਰੋਡ ਤੇ ਸਥਿਤ ਛਿਆਹਠ ਕੇਵੀ ਸਬ ਸਟੇਸ਼ਨ ਅੱਗੇ ਦੇਰ ਰਾਤ ਸਥਾਨਕ ਲੋਕਾਂ ਨੇ ਇਹ ਹੰਗਾਮਾ ਕੀਤਾ ਹੈ। ਬਟਾਲਾ ਦੇ ਗੌਂਸਪੁਰ ਇਲਾਕੇ ਤੋਂ ਵੱਡੀ ਗਿਣਤੀ 'ਚ ਇਕੱਤਰ ਹੋਏ ਲੋਕਾਂ ਵੱਲੋਂ ਬਟਾਲਾ ਜਲੰਧਰ ਰੋਡ ਤੇ ਚੱਕਾ ਜਾਮ ਕੀਤਾ ਗਿਆ। ਲੋਕਾਂ ਦਾ ਰੋਸ ਹੈ ਕਿ ਪਿਛਲੇ ਕਈ ਦਿਨਾਂ ਤੋਂ ਉਹਨਾਂ ਦੇ ਇਲਾਕੇ 'ਚ ਬਿਜਲੀ ਸਪਲਾਈ ਸਹੀ ਢੰਗ ਨਾਲ ਨਹੀਂ ਆ ਰਹੀ ਅਤੇ ਵਾਰ-ਵਾਰ ਉਹਨਾਂ ਵੱਲੋਂ ਪਾਵਰਕਾਮ ਦੇ ਦਫ਼ਤਰ 'ਚ ਇਸ ਸੰਬੰਧੀ ਸ਼ਿਕਾਇਤਾਂ ਦਰਜ ਕਰਵਾਈਆਂ ਗਈਆਂ ਨੇ, ਪਰ ਇਸ ਦੇ ਬਾਵਜੂਦ ਵੀ ਵਿਭਾਗ ਉਹਨਾਂ ਦੀਆਂ ਸ਼ਿਕਾਇਤਾਂ ਨੂੰ ਸੰਜੀਦਾ ਨਹੀਂ ਲੈ ਰਿਹਾ, ਜਿਸ ਕਾਰਨ ਉਹਨਾਂ ਨੂੰ ਦਿਨ ਰਾਤ ਗਰਮੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉੱਥੇ ਹੀ ਵੱਡੀ ਗਿਣਤੀ 'ਚ ਇਕੱਠੇ ਹੋਏ ਲੋਕਾਂ ਵੱਲੋਂ ਹੁਣ ਇਹ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਸਥਾਨਕ ਲੋਕਾਂ ਦਾ ਕਹਿਣਾ ਸੀ ਕਿ ਇੱਕ ਪਾਸੇ ਗਰਮੀ ਨੇ ਉਹਨਾਂ ਦਾ ਜੀਣਾ ਮੁਹਾਲ ਕੀਤਾ ਹੋਇਆ ਹੈ ਤਾਂ ਦੂਜੇ ਪਾਸੇ ਬਿਜਲੀ ਸਪਲਾਈ ਵਿਭਾਗ ਉਹਨਾਂ ਦਾ ਵੈਰੀ ਬਣਿਆ ਹੋਇਆ ਹੈ।
ਵੀਹ ਪੱਚੀ ਦਿਨ ਤੋਂ ਨਾ ਭਾਜੀ ਸਾਡੇ ਦਾ ਜਿਹੜਾ ਟਰਾਂਸਫਾਰਮ ਖਰਾਬ ਹੋਇਆ ਪਿਆ ਵਾ, ਉਹ ਰੋਜ਼ ਹੀ ਰਾਤ ਨੂੰ ਸਾਢੇ ਅੱਠ, ਨੌ, ਦਸ ਵਜੇ ਸੜ ਜਾਂਦਾ। ਫਿਰ ਸਾਨੂੰ ਸਾਰੇ ਭਰਾਵਾਂ ਇਕੱਠੇ ਹੋ ਕੇ ਇੱਥੇ ਆਉਣਾ ਪੈਂਦਾ, ਬਿਜਲੀ ਬੋਰਡ ਦੇ ਤਰਲੇ ਪਾਉਣੇ ਪੈਂਦੇ ਨੇ। ਰਾਤ ਨੂੰ ਇੱਕ ਦੋ ਵਜੇ ਬੱਤੀ ਆਉਂਦੀ ਆ, ਫਿਰ ਉਹ ਜਿਹੜੀ ਛੇ ਸੱਤ ਵਜੇ ਨਾਲ ਫਿਰ ਚਲੀ ਜਾਂਦੀ, ਫਿਰ ਦੁਪਹਿਰਾਂ ਨੂੰ ਠੀਕ ਹੁੰਦੀ ਹੈ। ਭਾਜੀ ਅਸੀਂ ਵੀਹ ਪੱਚੀ ਦਿਨ ਹੋ ਗਿਆ, ਛੇ ਛੇ ਵਾਰੀ ਕੰਪਲੇਂਟਾਂ ਦੇ ਚੁੱਕੇ ਐਸ ਡੀ ਓ ਸਾਹਿਬ ਨੂੰ ਕਿ ਸਾਡਾ ਟਰਾਂਸਫਾਰਮ ਚੇਂਜ ਕੀਤਾ ਜਾਵੇ। ਉਹ ਰੋਜ਼ ਉੱਡ ਜਾਂਦਾ, ਰੋਜ਼ ਬਦਲਦੇ ਨੇ, ਰੋਜ਼ ਉੱਡ ਜਾਂਦਾ, ਸਾਡੀ ਸਮਝ ਤੋਂ ਬਾਹਰ ਹੋਇਆ ਪਿਆ ਵਾ। ਉਹ ਨਾ ਟਰਾਂਸਫਾਰਮ ਬਦਲਦੇ ਆ, ਆਉਂਦੇ ਨੇ ਫਿਊਜ਼ ਲਾ ਕੇ ਚਲੇ ਜਾਂਦੇ, ਸਾਡੇ ਮੁਲਾਜ਼ਮ ਦਾ ਫਿਊਜ਼ ਲਾਤਾ। ਭਾਜੀ ਇਹਦੇ ਨਾਲ ਤੇ ਕੋਈ ਮਸਲਾ ਹੱਲ ਨਹੀਂ। ਅੱਜ ਸਵੇਰ ਦੀ ਬੱਤੀ ਬੰਦ ਆ, ਟੈਂਕੀਆਂ 'ਚ ਪਾਣੀ ਨਹੀਂ, ਬੱਚੇ ਪਿਆਸੇ ਮਰਨ ਦੇ ਨੇ, ਸਾਡੇ ਹੱਥੋਂ ਵੱਸੋਂ ਗੱਲ ਬਾਹਰ ਹੋਈ ਪਈ ਹੈ।
ਕਿਹੜਾ ਕਿਹੜਾ ਏਰੀਆ ਸਵੇਰ ਦਾ ਬੰਦ ਹੈ?
ਭਾਈ ਸਾਡਾ ਗੌਸਪੁਰਾ ਏਰੀਆ ਹੈ, ਮਿਲਖੀ ਰਾਮ ਦਾ ਟਰਾਂਸਫਾਰਮ ਹੈ ਤੇ ਪਿਛਲੇ ਵੀਹਾਂ ਪੱਚੀਆਂ ਦਿਨਾਂ ਤੋਂ ਇਹੋ ਹਾਲ ਆ।
ਭਾਈ, ਸਰਕਾਰ ਇੱਕ ਪਾਸੇ ਕਹਿੰਦੀ ਹੈ ਜੀ ਬਿਜਲੀ ਫ੍ਰੀ ਦੇ ਰਹੇ ਹਾਂ, ਲੇਕਿਨ ਇੱਕ ਪਾਸੇ ਬੱਤੀ ਆਉਂਦੀ ਨਹੀਂ, ਇਹਦੇ ਬਾਰੇ ਕੀ ਕਹਿਣਾ?
ਭਾਜੀ ਬ- ਬਿਜਲੀ ਫ੍ਰੀ ਦੇਣ ਦਾ ਤਾਂ ਫਾਇਦਾ ਹੀ ਕੋਈ ਨਹੀਂ ਜੇ ਬੱਤੀ ਆਉਣੀ ਨਹੀਂ। ਦੇਣੀ ਦਿੰਦੇ ਆ, ਸਰਕਾਰ ਦੇਣ ਦਿੰਦੀ ਵੀ ਇੱਕ ਦਿਨ ਤੇ ਦਸ ਯੂਨਿਟਾਂ ਮਾਫ, ਪਰ ਜਿਹੜਾ ਸਾਡਾ ਬ- ਬੱਤੀ ਬੰਦ ਚ ਹੀ ਦਿਨ ਨਿਕਲਦੇ, ਇਹਨਾਂ ਦੇ ਘਰ ਤੇ ਦਸ ਯੂਨਿਟਾਂ ਮਾਫ ਹੋ ਰਹੀਆਂ, ਪਰ ਸਾਨੂੰ ਤੇ ਇੱਕ ਯੂਨਿਟ ਵੀ ਨਹੀਂ ਵਿੱਚ ਵਰਤਣ ਨੂੰ ਮਿਲੀ।
ਸਰਕਾਰ ਨੂੰ ਕੀ
ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਵੀ ਸਾਡੇ ਹੱਥ ਚੜਾ ਲਓ, ਅਗਰ ਤੁਹਾਨੂੰ ਸਜ਼ਾ ਦੇਣੀ ਹੈ ਸਾਨੂੰ ਜੇਲ੍ਹਾਂ 'ਚ ਸੁੱਟ ਲਓ, ਧੱਕੇ ਦੇ ਲਓ, ਜੋ ਮਰਜ਼ੀ ਕਰ ਲਓ, ਸਾਡੇ ਬੱਚਿਆਂ ਨੂੰ ਪਾਣੀ ਦੇ ਦਿਓ, ਸਾਨੂੰ ਬੱਤੀ ਦੇ ਦਿਓ।
ਉਧਰ ਬਿਜਲੀ ਦਫ਼ਤਰ 'ਚ ਦੇਰ ਰਾਤ ਡਿਊਟੀ ਤੇ ਮੌਜੂਦ ਜੇਈ ਅਜੈਬ ਸਿੰਘ ਦਾ ਕਹਿਣਾ ਹੈ ਕਿ ਇਲਾਕੇ ਗੌਸਪੁਰ ਦਾ ਟਰਾਂਸਫਾਰਮਰ ਖਰਾਬ ਹੈ ਅਤੇ ਅੱਜ ਸਵੇਰੇ ਹੀ ਉਸ ਨੂੰ ਬਦਲਿਆ ਗਿਆ ਸੀ, ਪਰ ਹੁਣ ਉਹ ਦੁਬਾਰਾ ਬਿਜਲੀ ਸਪਲਾਈ ਬੰਦ ਕਰ ਦਿੱਤੀ ਗਈ ਹੈ, ਜਦਕਿ ਉਹਨਾਂ ਕੋਲ ਸਟਾਫ ਦੀ ਕਮੀ ਹੈ ਤੇ ਦੂਸਰੇ ਦਫ਼ਤਰ ਤੋਂ ਸਟਾਫ ਨੂੰ ਬੁਲਾਇਆ ਜਾ ਰਿਹਾ ਹੈ ਤੇ ਜਲਦ ਹੀ ਬਿਜਲੀ ਸਪਲਾਈ ਦਰੁਸਤ ਕੀਤੀ ਜਾਵੇਗੀ।
ਕਾਰਨ ਕਿ ਇਹਨਾਂ ਦਾ ਟਰਾਂਸਫਾਰਮਰ ਡੈਮੇਜ ਹੋਇਆ ਸੀ, ਉਹ ਸਵੇਰੇ ਬਦਲ ਦਿੱਤਾ ਗਿਆ। ਤਕਨੀਕੀ ਨੁਕਸ ਪੈਣ ਕਰਕੇ ਉਹ ਦੁਬਾਰਾ ਸੜ ਗਿਆ, ਉਹਦੇ ਕਰਕੇ ਸਪਲਾਈ ਬੰਦ ਆ। ਇਹਨਾਂ ਦੇ ਬਹੁਤ ਬਾਰ ਬੰਦਿਆਂ ਨੂੰ ਵਿਸ਼ਵਾਸ ਦਿਵਾਇਆ ਗਿਆ ਵਾ ਕਿ ਸਾਡੇ ਮੁਲਾਜ਼ਮ ਜਿਹੜੇ ਆ ਰਹੇ ਆ, ਕਿਉਂਕਿ ਸਟਾਫ ਤੇ ਸਾਡੇ ਕੋਲ ਹੈ ਨਹੀਂ, ਇੱਕ ਇੱਕ ਦੋ ਦੋ ਬੰਦੇ ਆ, ਸਾਰਾ ਕਿੰਨਾ ਤਗੜਾ ਬਟਾਲਾ ਆ, ਠੀਕ ਆ। ਉਹ ਉਹਨਾਂ ਕੰਪਲੇਂਟ ਕਰਨ ਗਏ ਸੀ, ਇਹਨਾਂ ਨੂੰ ਕਿਹਾ ਵੀ ਵਿਸ਼ਵਾਸ ਦਵਾਇਆ ਵੀ ਤੁਸੀਂ ਜਾਓ, ਬੰਦੇ ਆਉਂਦੇ ਆ, ਬੰਦਾ ਲੌਂਗੋਵਾਲ ਤੋਂ ਵੀ ਅਸੀਂ ਸੱਦ ਲਿਆ, ਕਿੰਨੀ ਦੂਰ ਤੋਂ ਆਉਣਾ ਆਏਗਾ, ਦੋ ਸੌ ਦੀ ਉੱਥੇ ਟਰਾਲੀ ਲੱਗੀ ਹੈ, ਦੋ ਸੌ ਦੇ ਟਰਾਂਸਪੋਰਟ ਸਪਲਾਈ ਚਲਾ ਦਿੰਦੇ ਆ, ਗੱਲ ਮੁੱਕ ਗਈ। ਪਰ ਇਹ ਸਮਝ ਨਹੀਂ ਰਹੇ।
ਤੇ ਕਿ- ਕਿਹੜਾ ਏਰੀਆ ਕਿਹੜਾ ਏਰੀਆ ਬੰਦ?
ਇਹ ਮਿ- ਮਿਲਕੀ ਵਾਲਾ ਗੌਸਪੁਰੇ ਦਾ ਟਰਾਂਸਫਾਰਮਰ ਲੱਗਦਾ ਉਹ ਬੰਦ।
ਤੇ ਕਦੋਂ ਤੱਕ ਬੱਤੀ ਠੀਕ ਹੋ ਜੂਗੀ?
ਮੁਲਾਜ਼ਮ ਆਉਣ ਤੇ ਅਸੀਂ ਦਸਾਂ ਪੰਦਰਾਂ ਮਿੰਟਾਂ ਨਾਲ ਹੀ ਚਾਲੂ ਕਰ ਦਾਂਗੇ। ਅਸੀਂ ਤਾਂ ਕਿਹਾ ਵੀ ਇਹ ਤਕਨੀਕੀ ਕੰਮ ਹੈ, ਤਕਨੀਕੀ ਕੰਮ ਨੂੰ ਟਾਈਮ ਲੱਗਦਾ, ਗਿਆਰਾਂ ਵੀ ਵੱਜ ਸਕਦੇ, ਸਾਢੇ ਗਿਆਰਾਂ ਵਜੇ ਕੰਮ ਅਸੀਂ ਲੱਗ ਚਾਲੂ ਕਰਵਾ ਰਹੇ।
ਤਾਂ ਵਾਕਈ ਹੀ ਇੱਕ ਪਾਸੇ ਗਰਮੀ ਨੇ ਲੋਕਾਂ ਦਾ ਜੀਣਾ ਮੁਹਾਲ ਕਰ ਰੱਖਿਆ ਹੈ, ਗਰਮੀ ਕਾਰਨ ਲੋਕ ਤਰਾਹੀ ਤਰਾਹੀ ਕਰ ਰਹੇ ਨੇ, ਤਾਂ ਦੂਜੇ ਪਾਸੇ ਬਿਜਲੀ ਵਿਭਾਗ ਵੱਲੋਂ ਲੰਮੇ ਲੰਮੇ ਕੱਟ ਲਾਏ ਜਾ ਰਹੇ ਨੇ। ਇਹ ਮਾਹੌਲ ਸਿਰਫ ਬਟਾਲਾ ਵਿੱਚ ਹੀ ਨਹੀਂ, ਪੰਜਾਬ ਦੇ ਕਈ ਇਲਾਕਿਆਂ ਤੋਂ ਅਜਿਹੀਆਂ ਸ਼ਿਕਾਇਤਾਂ ਆਉਂਦੀਆਂ ਨੇ ਜਿੱਥੇ ਕਿ ਰੋਜ਼ਾਨਾ ਲੰਮੇ ਬਿਜਲੀ ਦੇ ਕੱਟ ਲੱਗ ਰਹੇ ਨੇ ਅਤੇ ਲੋਕ ਇੱਥੋਂ ਤੱਕ ਕਹਿ ਰਹੇ ਨੇ ਕਿ ਪੰਜਾਬ ਸਰਕਾਰ ਉਹਨਾਂ ਤੋਂ ਬਿੱਲ ਲੈ ਲਵੇ ਪਰ ਉਹਨਾਂ ਨੂੰ ਸੁਚਾਰੂ ਬਿਜਲੀ ਸਪਲਾਈ ਦਿੱਤੀ ਜਾਵੇ। ਪਰ ਫਿਲਹਾਲ ਅੱਕੇ ਲੋਕਾਂ ਵੱਲੋਂ ਹੁਣ ਰੋਸ ਪ੍ਰਦਰਸ਼ਨ ਕੀਤੇ ਜਾਣ ਲੱਗੇ ਨੇ। ਤਸਵੀਰਾਂ ਬਟਾਲਾ ਦੀਆਂ ਨੇ, ਜਿੱਥੇ ਕਿ ਜਲੰਧਰ ਰੋਡ ਤੇ ਸਥਾਨਕ ਲੋਕਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ, ਹੰਗਾਮਾ ਕੀਤਾ ਗਿਆ ਤੇ ਬਿਜਲੀ ਵਿਭਾਗ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.